ਪੰਜ ਅਗਸਤ ਤੇ ਉੱਨੀ ਸੌ ਬਾਨਵੇਂ, ਜਦੋਂ ਭਗਤ ਪੂਰਨ ਸਿੰਘ ਜੀ ਹੋਣੀ ਆਪਣਾ ਸਰੀਰਕ ਚੋਲਾ ਤਿਆਗ ਗਏ। ਇਹੋ ਜਿਹੀਆਂ ਆਤਮਾਵਾਂ ਨੂੰ ਵਾਰ-ਵਾਰ ਸਿਜਦਾ ਹੈ, ਨਮਸਕਾਰ ਹੈ। ਲਗਭਗ ਅਠਾਸੀ ਸਾਲ ਭਗਤ ਪੂਰਨ ਸਿੰਘ ਜੀ ਹੋਣਾ ਨੇ ਸਰੀਰਕ ਚੋਲੇ ਦੇ ਵਿੱਚ ਇਸ ਧਰਤ ਦੇ ਉੱਤੇ ਬਿਤਾਏ। ਉੱਨੀ ਸੌ ਤੇ ਚਾਰ ਦਾ ਜਨਮ ਹੈ ਭਗਤ ਪੂਰਨ ਸਿੰਘ ਜੀ ਹੋਣਾ ਦਾ। ਤੁਸੀਂ ਵੇਖੋ, ਕਈ ਵਾਰੀ ਨਾ ਖੇਡਾਂ ਇਹੋ ਜਿਹੀਆਂ ਹੁੰਦੀਆਂ ਵੀ ਕਈ ਸਰੀਰ ਜਿਨ੍ਹਾਂ ਨੇ ਧਰਤ ਤੇ ਆਉਣਾ, ਉਹਨਾਂ ਦੇ ਜੰਮਣ ਦੇ ਵੀ ਸੌਦੇ ਹੁੰਦੇ, ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਇਹੋ ਜਿਹੇ ਸੌਦੇ ਕੀਤੇ ਜਾਂਦੇ ਨੇ ਜਿਨ੍ਹਾਂ ਸ਼ਰਤਾਂ ਦੇ ਤਹਿਤ ਉਹਨਾਂ ਨੂੰ ਧਰਤੀ ਤੇ ਆਉਣ ਦਾ ਹੁਕਮ ਹੁੰਦਾ। ਉਹਦੇ ਵਿੱਚ ਕਿਉਂਕਿ ਭਗਤ ਪੂਰਨ ਸਿੰਘ ਜੀ ਹੁਣਾਂ ਦੇ ਮਾਤਾ ਮਹਿਤਾਬ ਕੌਰ, ਪਿਤਾ ਸ਼ਿਬੂ ਮੱਲ। ਹੁਣ ਸ਼ਿਬੂ ਮੱਲ ਜਿਹੜਾ ਸੀ ਉਹ ਪਰਿਵਾਰ ਜਿਹੜਾ ਸਨਾਤਨ ਮਤ ਵਾਲਾ ਸੀ, ਸ਼ਾਹੂਕਾਰ ਬਹੁਤ ਵੱਡਾ। ਬੀਬੀ ਮਹਿਤਾਬ ਕੌਰ ਜਿਹੜੀ ਉਹਦਾ ਪਿਛੋਕੜ ਪਰਿਵਾਰ ਦਾ ਸਿੱਖੀ ਵਾਲਾ ਸੀ। ਉਹ ਧੀ ਕਿਤੇ ਮੰਗੀ ਹੋਈ ਸੀ ਤੇ ਜਦੋਂ ਮੰਗੀ ਹੋਈ ਸੀ ਤਾਂ ਉਹਦਾ ਵਿਆਹ ਤੋਂ ਪਹਿਲਾਂ ਹੀ ਕਿਤੇ ਪਤੀ ਚਲਾਣਾ ਕਰ ਗਿਆ। ਔਰ ਵੇਖੋ ਸਮਾਜ ਦਾ ਰੂਪ ਕਿਹੋ ਜਿਹਾ ਸੀ, ਅਜੇ ਸ਼ਾਦੀ ਨਹੀਂ ਹੋਈ, ਆਨੰਦ ਕਾਰਜ ਨਹੀਂ ਸੀ ਹੋਇਆ, ਉਹ ਤੋਂ ਪਹਿਲਾਂ ਪਤੀ ਚੜ੍ਹਾਈ ਕਰ ਗਿਆ। ਪਰ ਉਸ ਧੀ ਦਾ ਕਿਸੇ ਦੂਸਰੀ ਥਾਂ ਤੇ ਅਨਮੈਰਿਡ ਕੋਈ ਬੱਚਾ ਜਿਹੜਾ ਆ, ਭਾਵ ਕਿ ਉਹ ਰਿਸ਼ਤੇ ਵਾਸਤੇ ਵੀ ਤਿਆਰ ਨਹੀਂ ਹੈ ਵੀ ਨਹੀਂ ਜੀ ਇਹ ਪਹਿਲਾਂ ਜਿਹਦੇ ਨਾਲ ਮੰਗੀ ਸੀ ਉਹ ਮਰ ਗਿਆ, ਦਾ ਮਤਲਬ ਦਵਾਜੂ ਹੈ। ਇਸ ਇਹੋ ਜਿਹਾ ਰੂਪ ਕਰਦੇ ਸਨ ਲੋਕ, ਇਹੋ ਜਿਹਾ ਕਰੂਰਤਾ ਵਾਲੀ ਖੇਡ ਸੀ। ਹੁਣ ਉਹਨਾਂ ਵੇਖਿਆ ਵੀ ਚਲੋ ਇਹ ਸ਼ਾਹੂਕਾਰ ਹੈ, ਉਹਦੇ ਬੱਚੇ ਪਹਿਲਾਂ ਸਨ ਸ਼ਿਬੂ ਮੱਲ ਦੇ, ਲੇਕਿਨ ਉਹਨਾਂ ਆਖਿਆ ਵੀ ਇਧਰ ਵਿਆਹ ਕਰ ਦਿੰਦੇ ਆ। ਧੀ ਨੇ ਵੀ ਆਪਣੀ ਕਿਸਮਤ ਮੰਨੀ, ਕਿਉਂਕਿ ਅੱਜ ਵਾਲਾ ਤੇ ਕੰਮ ਨਹੀਂ ਸੀ ਬੋਲਣਾ ਅੱਗੋਂ ਕਰਨਾ। ਲੇਕਿਨ ਸ਼ਿਬੂ ਮੱਲ ਨੇ ਇਸ ਸ਼ਰਤ ਤੇ ਵਿਆਹ ਕਰਾਇਆ ਵੀ ਮੈਂ ਵਿਆਹ ਕਰਾਵਾਂਗਾ, ਲੇਕਿਨ ਤੇਰੀ ਕੁੱਖ ਦੇ ਵਿੱਚੋਂ ਕੋਈ ਧੀ ਪੁੱਤ ਜਿਹੜਾ ਉਹ ਪੈਦਾ ਨਹੀਂ ਹੋਏਗਾ। ਇਸ ਸ਼ਰਤ ਤੇ ਵਿਆਹ ਕਰਾਉਣਾ ਤੇਰੇ ਨਾਲ, ਤੂੰ ਕਿਸੇ ਬੱਚੇ ਨੂੰ ਜਨਮ ਦੇ ਕੇ ਮੇਰੀ ਜਾਇਦਾਦ ਦਾ ਅਧਿਕਾਰੀ ਬਣ ਜਾਏਗਾ ਜੇ ਜਨਮ ਲਏਗਾ ਕੱਲ ਨੂੰ।
ਉਹ ਹੁਣ ਜਦੋਂ ਇਸ ਹੁਣ ਉਹ ਬੰਦੇ ਨੇ ਕੀ ਕਹਿੰਦੇ, ਜਿਵੇਂ ਗਰੀਬੀ ਕੀ ਨਹੀਂ ਕਰਾਉਂਦੀ, ਨਾਤਾ ਹੋ ਗਿਆ, ਕਹਿੰਦੇ ਜੀ ਠੀਕ ਹੈ, ਪਰ ਅਕਸਰ ਨੂੰ ਔਰਤ ਜਿਹੜੀ ਆ ਉਹਦਾ ਜੇ ਇੱਕ ਰੂਪ ਧੀ ਦਾ ਆ, ਭੈਣ ਦਾ ਆ, ਪਤਨੀ ਦਾ ਆ, ਤਾਂ ਇੱਕ ਰੂਪ ਉਹਦਾ ਮਾਂ ਦਾ ਵੀ। ਮਨ ਦੇ ਵਿੱਚ ਚਾਹਨਾ ਸੀ ਵੀ ਬੱਚੇ ਨੂੰ ਜਨਮ ਦੇਣਾ। ਪਹਿਲੀ ਸ਼ਰਤ ਵਿਆਹ ਤਾਂ ਹੋਇਆ ਵੀ ਤੂੰ ਬੱਚੇ ਨੂੰ ਜਨਮ ਨਹੀਂ ਦੇਂਗੀ। ਹੁਣ ਅਗਲੀ ਸ਼ਰਤ ਹੋ ਗਈ। ਦੋ ਤੋਂ ਤਰੇ ਵਾਰ ਜਿਹੜਾ ਉਹ ਬੱਚੇ ਦੀ ਆਮਦ ਹੋਣ ਵਾਲੀ ਹੋਈ, ਲੇਕਿਨ ਉਹਨੂੰ ਸੰਸਾਰ ਤੇ ਆਉਣ ਦਾ ਜਿਹੜਾ ਉਹ ਕਦਾਚਿਤ ਵੀ ਇਹੋ ਜਿਹੀ ਇਜਾਜ਼ਤ ਨਹੀਂ ਦਿੱਤੀ ਗਈ ਮਾਤਾ ਮਹਿਤਾਬ ਕੌਰ ਦੀ ਕੁੱਖ ਤੋਂ। ਹੁਣ ਜੇ ਉਹਨਾਂ ਨੇ ਆਖਿਆ ਮੈਂ ਬੱਚੇ ਨੂੰ ਜਨਮ ਦੇਵਾਂ, ਕਹਿੰਦੇ ਫਿਰ ਇਹ ਗੱਲ ਲਿਖਤ ਕਰ, ਜੇ ਬੱਚੇ ਨੂੰ ਜਨਮ ਦੇਣਾ ਹੀ ਤੇ ਮੇਰੀ ਜਾਇਦਾਦ ਦੇ ਵਿੱਚੋਂ ਉਹਨੂੰ ਕੁਝ ਇੱਕ ਕੌਡੀ ਵੀ ਨਹੀਂ ਮਿਲੇਗੀ। ਮਾਂ ਮਹਿਤਾਬ ਕੌਰ ਨੇ ਉਹ ਵੀ ਮੰਨਿਆ। ਇਸ ਸ਼ਰਤ ਦੇ ਤਹਿਤ ਇਹੋ ਜਿਹੀਆਂ ਏਡੀਆਂ ਉੱਤਮ ਰੂਹਾਂ ਦਾ ਜਨਮ ਉਹ ਵੀ ਸੌਦਿਆਂ ਦੇ ਨਾਲ ਹੋਇਆ ਵੀ ਜਗਤ ਤੇ ਕਿਵੇਂ ਆਉਣਾ। ਜਦੋਂ ਇਹ ਹੋ ਗਿਆ ਵੀ ਨਹੀਂ, ਤੁਹਾਡੀ ਜਾਇਦਾਦ ਵਿੱਚ ਕੋਈ ਹਿੱਸਾ ਨਹੀਂ ਉਹ ਲਵੇਗਾ। ਉੱਨੀ ਸੌ ਚਾਰ ਵਿੱਚ ਜਨਮ ਹੋਇਆ। ਉਹ ਮਾਲਕ ਦੀ ਨੇਤ ਜਿਸ ਧਨ ਦੀ ਉਹ ਵਾਰ-ਵਾਰ ਗੱਲ ਕਰਦੇ ਸਨ, ਸਮਾਂ ਇਹੋ ਜਿਹਾ ਆਇਆ, ਇਹੋ ਜਿਹੇ ਘਾਟੇ ਪਏ ਵੀ ਸ਼ਿਬੂ ਮੱਲ ਜੀ ਹੋਣੀ ਜਿਹੜੇ ਨੇ ਉਹਨਾਂ ਦਾ ਵੀ, ਭਗਤ ਪੂਰਨ ਸਿੰਘ ਜੀ ਹੋਣਾਂ ਦੇ ਪਿਤਾ, ਕਾਰੋਬਾਰ ਰੁੜ ਗਿਆ, ਫਰਸ਼ ਤੋਂ ਅਰਸ਼, ਅਰਸ਼ ਤੋਂ ਫਰਸ਼ ਤੇ ਆ ਗਏ। ਔਰ ਭਗਤ ਪੂਰਨ ਸਿੰਘ ਸ਼ਿਬੂ ਮੱਲ ਦੀ ਮੌਤ ਤੋਂ ਬਾਅਦ ਮਾਤਾ ਮਹਿਤਾਬ ਕੌਰ ਨੇ ਉਹਨਾਂ ਨੂੰ ਪਾਲਿਆ। ਗੁਰਬਤ ਇੰਨੀ ਆ ਗਈ ਕਿ ਇੱਕ ਡਾਕਟਰ ਦੇ ਘਰ ਮਾਤਾ ਮਹਿਤਾਬ ਕੌਰ ਜੀ ਭਾਂਡੇ ਮਾਂਜਦੇ ਰਹੇ, ਬਰਤਨ ਮਾਂਜਣੇ ਕਿਸੇ ਦੇ, ਜੂਠ ਮਾਂਜਣੀ ਜਾ ਕੇ। ਐਡੀਆਂ ਉੱਤਮ ਰੂਹਾਂ, ਲੇਕਿਨ ਉਹਨਾਂ ਦਾ ਪਿਛੋਕੜ ਵੇਖੋ ਕਿਹੋ ਜਿਹੀ ਸਟਰਗਲ ਦੇ ਵਿੱਚੋਂ ਕਿੱਥੋਂ ਜੀਵਨ ਤੁਰਿਆ। ਨਾਮ ਰਾਮ ਜੀ ਦਾਸ ਸੀ। ਉੱਨੀ ਸੌ ਤੇਈ ਦੇ ਵਿੱਚ ਜਦੋਂ ਉਹਨਾਂ ਨੇ ਮੈਟ੍ਰਿਕ ਕੀਤੀ ਹੈ, ਕਿਉਂਕਿ ਰੋਹਾਣੋ ਪਿੰਡ ਖੰਨੇ ਦੇ ਨੇੜੇ ਲੁਧਿਆਣਾ ਹੀ ਪੈਂਦਾ, ਔਰ ਉੱਥੇ ਉਹਨਾਂ ਨੇ ਜਦੋਂ ਮੈਟ੍ਰਿਕ ਕੀਤੀ ਤਾਂ ਉੱਨੀ ਸੌ ਤੇਈ ਵਿੱਚ ਇਹ ਘਟਨਾ ਘਟਦੀ ਹੈ ਜਦੋਂ ਉਹਨਾਂ ਨੂੰ ਦਿਵਾਲਿਆ ਉਹ ਕਿਸੇ, ਕਿਉਂਕਿ ਘਰ ਵਿੱਚ ਸਨਾਤਨ ਮਤ ਦਾ ਸੀ, ਦਿਵਾਲਿਆ ਬਾਹਰ ਮੂਰਤੀਆਂ ਲੱਗੀਆਂ ਵੇਖੀਆਂ, ਉੱਤੇ ਕਬੂਤਰਾਂ ਇਤਿਆਦਿਕ ਨੇ ਵਿੱਠਾਂ ਕੀਤੀਆਂ, ਮਨ 'ਚ ਭਾਵਨਾ ਆ ਗਈ, ਸਫਾਈ ਕਰਨ ਲੱਗ ਪਿਆ ਕੱਪੜਾ ਲੈ ਕੇ। ਲੱਗੇ ਰਹੇ ਕਿੰਨਾ ਚਿਰ, ਲੇਕਿਨ ਜਦੋਂ ਰੋਟੀ ਦਾ ਟਾਈਮ ਹੋਇਆ ਉਹ ਆਪਣਾ ਪ੍ਰਸ਼ਾਦਾ ਛਕਣ ਲੱਗੇ ਅੰਦਰ ਬਹਿ ਕੇ, ਇਹ ਵੀ ਨਾਲ ਜਾ ਬੈਠੇ। ਉਹ ਗਲ ਪੈ ਗਿਆ ਵੀ ਤੂੰ ਭਾਈ ਸ਼ੂਦਰ ਹੈ, ਤੂੰ ਕਿਵੇਂ ਬਹਿ ਸਕਦਾ ਇੱਥੇ, ਦੁਰਕਾਰ ਕੇ ਬਾਹਰ ਕੱਢ ਦਿੱਤਾ। ਫੇਰ ਉੱਥੋਂ ਚੱਲ ਕੇ ਉਹ ਆਏ ਨੇ ਗੁਰਦੁਆਰਾ ਰੇਰੂ ਸਾਹਿਬ, ਆਪ ਜੀ ਦਰਸ਼ਨ ਕਰੋਗੇ ਦੁਰਾਹੇ ਦੇ ਨੇੜੇ। ਉਹ ਹੁਣ ਰੇਰੂ ਸਾਹਿਬ ਜਦੋਂ ਆ ਕੇ ਉੱਥੇ ਵੀ ਜਿਵੇਂ ਬੰਦਾ ਕਹਿੰਦੇ ਨਾ ਵੀ ਦੁੱਧ ਦਾ ਸੜਿਆ ਲੱਸੀ ਨੂੰ ਫੂਕਾ ਮਾਰਦਾ, ਲੱਗੀ ਤਾਂ ਭੁੱਖ ਸੀ ਪਰ ਲੰਗਰ 'ਚ ਜਾ ਕੇ ਭਾਂਡੇ ਮਾਂਜਣ ਲੱਗੇ ਤੇ ਕੋਈ ਗੁਰੂ ਕਾ ਪਿਆਰਾ ਵਰਤਾਰੇ ਇਹੋ ਜਿਹੇ ਹੋਣੇ ਚਾਹੀਦੇ।
ਉਹਨਾਂ ਨੇ ਆ ਕੇ ਪਿੱਛੇ ਮੋਢੇ ਨੂੰ ਹੱਥ ਲਾਇਆ ਤੇ ਇੱਕੇ ਦਮ ਤਰਬ ਗਿਆ ਵੀ ਲੈ ਭਾਈ ਇੱਥੇ ਵੀ ਸ਼ਾਮਤ ਆ ਗਈ। ਪਰ ਉਹਨਾਂ ਆਖਿਆ ਵੀ ਜਵਾਨਾ ਪ੍ਰਸ਼ਾਦਾ ਛਕਿਆ? ਕੁਝ ਥਾਵਾਂ ਤੇ ਉਲੇਖ ਕੀਤਾ ਵੀ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਸਨ, ਕਿਉਂਕਿ ਇੱਕੋ ਸਮੇਂ ਤੇ ਸੱਤ ਮਹਾਂਪੁਰਖ ਬਾਬਾ ਅਤਰ ਸਿੰਘ ਦੇ ਨਾਂ ਤੇ ਹੋਏ ਆ। ਮਸਤੂਆਣੇ ਵਾਲੇ ਵੱਖਰੇ ਆ, ਰੇਰੂ ਸਾਹਿਬ ਦੇ ਵੱਖਰੇ, ਬੜੀ ਕਮਾਈ ਵਾਲੀ ਰੂਹ ਜਿਹੜੀ ਹੈ। ਆਖਿਆ ਵੀ ਰੋਟੀ ਖਾਧੀ ਹੈ, ਪ੍ਰਸ਼ਾਦਾ ਛਕਿਆ? ਕਹਿੰਦੇ ਜੀ ਨਹੀਂ। ਭੁੱਖ ਲੱਗੀ ਹੈ? ਹਾਂਜੀ ਲੱਗੀ। ਕਹਿੰਦੇ ਸੇਵਾ ਬਾਅਦ ਚ ਕਰੀ, ਪਹਿਲਾਂ ਪ੍ਰਸ਼ਾਦਾ ਛਕ। ਪ੍ਰਸ਼ਾਦਾ ਛਕ ਕੇ ਚਿੱਤ ਕਰੇਗਾ ਤੇ ਸੇਵਾ ਕਰ ਲਈ, ਲੇਕਿਨ ਬੱਧਾ ਚੱਟੀ ਵਾਲਾ ਕੰਮ ਨਹੀਂ ਆ। ਇਹਨੂੰ ਕਹਿੰਦੇ ਵੇਖੋ, ਇਹ ਵਰਤਾਰੇ ਤੋਂ ਹੀ ਖੇਡਾਂ ਬਣ ਜਾਂਦੀਆਂ। ਤੇ ਜੇ ਭਲਾ ਜਿਹੋ ਜਿਹਾ ਦਿਵਾਲਿਆ ਚ ਉਹਨਾਂ ਨਾਲ ਵਿਹਾਰ ਹੋਇਆ, ਇਹੋ ਜਿਹਾ ਕੋਈ ਜਿਹੜਾ ਲੈ ਕੇ ਡਾਂਗ ਗੁਰੂ ਘਰੋਂ ਵੀ ਮਗਰ ਪੈ ਜਾਂਦਾ ਤੇ ਪਿੰਗਲਵਾੜੇ ਵਰਗੀ ਸੰਸਥਾ ਦਾ ਜਨਮ ਨਹੀਂ ਸੀ ਹੋ ਸਕਦਾ। ਇਹ ਚੇਤਾ ਰੱਖਿਓ, ਵਿਹਾਰ ਏਡੀ ਚੀਜ਼ ਹੈ। ਏਡਾ ਪ੍ਰਭਾਵ ਲਿਆ ਵੀ ਹੈ ਰਾਮ ਜੀ ਦਾਸ ਨੇ ਵੀ ਇੱਕ ਉਹ ਥਾਂ ਜਿੱਥੇ ਧੱਕੇ ਮਾਰਦੇ ਨਾਲ ਨਹੀਂ, ਇੱਥੇ ਪੰਗਤ ਚ ਸਾਰਿਆਂ ਦੇ ਨਾਲ ਬਿਠਾਇਆ। ਉੱਥੇ ਵੀ ਪੁੱਛਣ ਵੀ ਕਿੱਥੇ ਬਹਿ ਸਕਦੇ, ਕਹਿੰਦੇ ਜਿੱਥੇ ਮਰਜ਼ੀ ਬੈਠੋ। ਸੰਗਤ ਤੇ ਪੰਗਤ ਬਣਾਈ ਤਾਂ ਵੀ ਜਿੱਥੇ ਮਰਜ਼ੀ ਬੈਠ ਜਾਓ, ਜਿੱਥੇ ਜਗ੍ਹਾ ਮਿਲਦੀ ਉੱਥੇ ਬੈਠ ਜਾਓ, ਇਹ ਨਹੀਂ ਵੇਖਣਾ। ਔਰ ਇਹਨੂੰ ਬਕਾਇਦਾ ਰਹਿਤਨਾਮਿਆਂ ਵਿੱਚ ਆਖਿਆ ਵੀ ਸਤ ਸੰਗਤ ਵਿੱਚ ਬਹਿਣ ਲੱਗਿਆਂ, ਪੰਗਤ ਵਿੱਚ ਬਹਿਣ ਲੱਗਿਆਂ, ਜੇ ਬੰਦਾ ਇਹ ਸੋਚਦਾ ਨਾ ਵੀ ਇੱਥੇ ਗਰੀਬ ਬੈਠਾ ਜਾਂ ਦੂਸਰੀ ਜਾਤੀ ਵਾਲਾ ਬੈਠਾ ਤੇ ਮੈਂ ਇੱਥੇ ਨਹੀਂ ਬਹਿਣਾ, ਮਹਾਰਾਜ ਕਹਿੰਦੇ ਉਹ ਬੰਦਾ ਤਨਖਾਹੀਆ ਹੈ ਜਿਹੜਾ ਇਹੋ ਜਿਹਾ ਵਿਤਕਰਾ ਰੱਖਦਾ ਸੰਗਤ ਵਿੱਚ। ਹੁਣ ਇਹ ਹੀ ਉਹਨਾਂ ਨੇ ਦੋ ਵਾਰ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਗਏ ਛੋਟੇ ਸਾਹਿਬਜ਼ਾਦਿਆਂ ਦੇ, ਉੱਥੇ ਜਾ ਕੇ ਵੇਖਿਆ। ਉਦੋਂ ਆ ਹੁਣ ਵਿੱਚੋਂ ਹਟ ਗਈਆਂ, ਹੁਣ ਵੀ ਅਜੇ ਲੋਕ ਮੇਲੇ ਵਾਲਾ ਹੀ ਰੂਪ ਵੇਖਦੇ, ਢਾਡੀ ਲੱਗਦੇ, ਇਤਿਹਾਸ ਸੁਣਾਉਂਦੇ, ਕੀਰਤਨ ਹੁੰਦਾ, ਕਥਾ ਹੁੰਦੀ, ਦਰੀਆਂ ਵਿਛੀਆਂ ਸਨ। ਅਚਾਨਕ ਜਿਸ ਦਰੀ ਤੇ ਭਗਤ ਪੂਰਨ ਸਿੰਘ ਬੈਠੇ, ਮਾੜਾ ਜਿਹਾ ਸੱਜੇ ਧਿਆਨ ਪਿਆ ਤੇ ਵੇਖਿਆ ਮਹਾਰਾਜਾ ਪਟਿਆਲਾ ਵੀ ਉਸੇ ਦਰੀ ਤੇ ਬਹਿ ਕੇ ਸੁਣ ਰਿਹਾ ਸੀ। ਫਰਕ ਸੀ ਏਡਾ ਵੱਡਾ। ਹੁਣ ਤੇ ਆਂਹਦੇ ਨੇ ਕੁਰਸੀ ਪਹਿਲਾਂ ਲਿਆਓ ਜੀ, ਆਉਣਾ ਬਾਅਦ ਚ। ਉਹ ਵੀ ਉਸੇ ਦਰੀ ਤੇ, ਉਹ ਵੀ ਉਸੇ ਦਰ, ਕਹਿੰਦੇ ਵੀ ਹੈ। ਔਰ ਉਹਦੇ ਤੋਂ ਬਾਅਦ ਉੱਥੇ ਹੀ ਇਹ ਦੋ ਘਟਨਾਵਾਂ, ਪੰਗਤ 'ਚ ਬੈਠੇ ਤੇ ਮਾਲਕ ਨੇ ਜਦੋਂ ਖੇਡ ਵਰ ਇਨਸੀਡੈਂਟ ਆਪਣੇ ਆਪ ਕੜੀ ਜੁੜਦੀ ਜਾਂਦੀ ਹੈ। ਪੰਗਤ 'ਚ ਬੈਠੇ ਤੇ ਸਾਹਮਣੇ ਟਾਟ ਦੇ ਉੱਤੇ ਮਹਾਰਾਜਾ ਪਟਿਆਲਾ ਬੈਠਾ ਤੇ ਇਧਰਲੇ ਪਾਸੇ ਬੈਠੇ, ਤੇ ਜਿਵੇਂ ਐ ਹੱਥ ਇਹਨਾਂ ਨੇ ਪ੍ਰਸ਼ਾਦੇ ਲਈ ਕੀਤਾ, ਐਵੇਂ ਹੀ ਉਹਨੇ ਕੀਤਾ। ਐਡਾ ਵੱਡਾ ਪ੍ਰਭਾਵ ਪਿਆ, ਉਹੀ ਰਾਮ ਜੀ ਦਾਸ ਭਗਤ ਪੂਰਨ ਸਿੰਘ ਬਣ ਗਏ।
ਪੂਰਨ ਸਿੰਘ ਭਗਤ ਤਾਂ ਸੰਗਤ ਨੇ ਨਾਮ ਦਿੱਤਾ, ਉਹਨਾਂ ਨੂੰ ਲਕਬ ਦਿੱਤਾ ਵੀ ਇਹਨਾਂ ਦਾ ਕਰਮ ਜੀਵਨ ਇਹੋ ਜਿਹਾ। ਉੱਨੀ ਸੌ ਚੌਂਤੀ ਦੇ ਵਿੱਚ ਡੇਰਾ ਸਾਹਿਬ, ਉੱਨੀ ਸੌ ਤੇਈ ਵਿੱਚ ਇਹ ਘਟਨਾ ਘਟੀ ਰਾਮ ਜੀ ਦਾਸ ਤੋਂ ਭਗਤ ਪੂਰਨ ਸਿੰਘ ਵਾਲੀ। ਉੱਨੀ ਸੌ ਚੌਂਤੀ ਦੇ ਵਿੱਚ ਡੇਰਾ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਸ਼ਹੀਦੀ ਸਥਾਨ, ਜਿੱਥੇ ਚਾਰ ਸਾਲ ਦੇ ਬੱਚੇ ਨੂੰ ਕੋਈ ਛੱਡ ਗਿਆ, ਲੱਤਾਂ ਪੈਰਾਂ ਤੋਂ ਅਪੰਗ ਹੈ। ਉੱਨੀ ਸੌ ਚੌਂਤੀ ਵਿੱਚ ਅਸਲ ਵਿੱਚ ਪਿੰਗਲਵਾੜੇ ਦੀ ਸ਼ੁਰੂਆਤ ਚੌਂਤੀ ਚ ਹੋ ਗਈ ਹੈ। ਜਿਸ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਭ ਨਾਲੋਂ ਪਹਿਲਾ ਕੋਹੜੀ ਘਰ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਬਣਾਇਆ, ਸੱਚ ਜਾਣਿਓ ਪਿੰਗਲਵਾੜੇ ਦੀ ਸ਼ੁਰੂਆਤ ਵੀ ਉਸੇ ਦਾਤੇ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਡੇਰਾ ਸਾਹਿਬ।